ਪਾਠ ਤੇਰ੍ਹਵਾਂ, ਕਿਰਿਆ ਅਤੇ ਕਾਲ। ਕਿਰਿਆ। ਅਸੀਂ ਆਪਣੇ ਜੀਵਨ ਕਾਲ ਵਿੱਚ ਹਮੇਸ਼ਾ ਹੀ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਹਾਂ ਜਾਂ ਸਾਡੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਹੁੰਦਾ ਹੀ ਰਹਿੰਦਾ ਹੈ। ਜਿਵੇਂ ਸਕੂਲ ਜਾਣਾ, ਤਮਾਸ਼ਾ ਵੇਖਣਾ, ਸੈਰ ਕਰਨਾ, ਕੁਝ ਖਾਂਦੇ ਰਹਿਣਾ, ਕੰਮਕਾਰ ਕਰਨਾ, ਤੁਰਨਾ ਫਿਰਨਾ, ਨਹਾਉਣਾ, ਕੱਪੜੇ ਧੋਣਾ, ਖੇਤੀ ਕਰਨਾ ਆਦਿ। ਅਜਿਹੇ ਕੰਮਕਾਰ ਵਿਆਕਰਣ ਵਿੱਚ ਕਿਰਿਆ ਅਖਵਾਉਂਦੇ ਹਨ। ਵੇਖੋ, ਪੜ੍ਹੋ ਅਤੇ ਸਮਝੋ। ਅਮਰ ਸਕੂਲ ਜਾਂਦਾ ਹੈ। ਕਿਰਨ ਨੇ ਸੈਰ ਕੀਤੀ। ਮਦਾਰੀ ਤਮਾਸ਼ਾ ਵਿਖਾਵੇਗਾ। ਕਿਰਿਆ ਦੀ ਪਰਿਭਾਸ਼ਾ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਬਾਰੇ ਕਾਲ ਸਹਿਤ ਪਤਾ ਲੱਗੇ, ਵਿਆਕਰਣ ਵਿੱਚ ਕਿਰਿਆ ਅਖਵਾਉਂਦੇ ਹਨ। ਕਿਰਿਆ ਦੀਆਂ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਕਿਰਿਆ ਦੋ ਪ੍ਰਕਾਰ ਦੀ ਹੈ: ਅਕਰਮਕ ਕਿਰਿਆ, ਸਕਰਮਕ ਕਿਰਿਆ। ਅਕਰਮਕ ਕਿਰਿਆ: ਜਿਹੜੇ ਵਾਕ ਕਰਮ ਤੋਂ ਬਿਨਾਂ ਹੋਣ, ਜਿਸ ਵਾਕ ਵਿੱਚ ਕਰਮ ਨਾ ਹੋ ਕੇ ਕੇਵਲ ਕਰਤਾ ਹੀ ਹੁੰਦਾ ਹੈ, ਉਹ ਅਕਰਮਕ ਕਿਰਿਆ ਅਖਵਾਉਂਦੀ ਹੈ। ਜਿਵੇਂ ਧੋਬੀ ਧੋ ਰਿਹਾ ਹੈ, ਰਾਹੁਲ ਦੌੜ ਰਿਹਾ ਹੈ, ਬੱਚਾ ਗਾ ਰਿਹਾ ਹੈ। ਉਪਰੋਕਤ ਸਾਰੇ ਵਾਕ ਹੀ ਕਰਮ ਤੋਂ ਬਿਨਾਂ ਹਨ। ਸਕਰਮਕ ਕਿਰਿਆ: ਜਿਹੜੀ ਕਿਰਿਆ ਕਰਮ ਸਹਿਤ ਵਾਪਰੇ, ਸਕਰਮਕ ਕਿਰਿਆ ਅਖਵਾਉਂਦੀ ਹੈ। ਜਿਵੇਂ ਕੁੜੀ ਝੂਲੇ ਤੇ ਝੂਟੇ ਲੈ ਰਹੀ ਹੈ, ਬੱਚੇ ਕਿਤਾਬਾਂ ਪੜ੍ਹ ਰਹੇ ਹਨ, ਜੱਟ ਖੇਤ ਵਿੱਚ ਫਸਲ ਕੱਟ ਰਿਹਾ ਹੈ। ਉਪਰੋਕਤ ਸਾਰੇ ਵਾਕ ਕਰਮ ਸਹਿਤ ਹਨ, ਜਿਵੇਂ ਝੂਲੇ ਤੇ ਝੂਟੇ ਲੈਣਾ, ਕਿਤਾਬਾਂ ਪੜ੍ਹਨਾ, ਖੇਤ ਵਿੱਚ ਫਸਲ ਕੱਟਣਾ ਆਦਿ। ਕਾਲ। ਕਾਲ ਦੀ ਪਰਿਭਾਸ਼ਾ। ਕਾਲ ਤੋਂ ਭਾਵ ਹੈ ਸਮਾਂ। ਕਿਰਿਆ ਦਾ ਉਹ ਰੂਪ ਜਿਸ ਤੋਂ ਕੰਮ ਦੇ ਵਾਪਰਨ ਜਾਂ ਬੋਧ ਹੋਵੇ, ਉਸ ਨੂੰ ਕਾਲ ਕਿਹਾ ਜਾਂਦਾ ਹੈ। ਵੇਖੋ, ਪੜ੍ਹੋ ਅਤੇ ਸਮਝੋ। ਬਾਂਦਰ ਟਪੂਸੀਆਂ ਮਾਰਦਾ ਹੈ। ਬੱਚਾ ਸੁੱਤਾ ਪਿਆ ਸੀ। ਕਬੂਤਰ ਉੱਡ ਰਹੇ ਹੋਣਗੇ। ਕਾਲ ਦੀਆਂ ਕਿਸਮਾਂ। ਕਾਲ ਦੇ ਤਿੰਨ ਭੇਦ ਹੁੰਦੇ ਹਨ: ਵਰਤਮਾਨ ਕਾਲ, ਭੂਤਕਾਲ, ਭਵਿੱਖਤ ਕਾਲ। ਵਰਤਮਾਨ ਕਾਲ: ਜਿਹੜੀ ਕਿਰਿਆ ਮੌਜੂਦਾ ਚੱਲ ਰਹੇ ਸਮੇਂ ਵਿੱਚ ਵਾਪਰੇ, ਉਹ ਵਰਤਮਾਨ ਕਾਲ ਹੁੰਦਾ ਹੈ। ਜਿਵੇਂ ਕੰਡਕਟਰ ਟਿਕਟਾਂ ਕੱਟਦਾ ਹੈ, ਹਰਪ੍ਰੀਤ ਸਕੂਲ ਜਾਂਦਾ ਹੈ, ਡਰਾਈਵਰ ਬੱਸ ਚਲਾਉਂਦਾ ਹੈ। ਉਪਰੋਕਤ ਸਾਰੀਆਂ ਕਿਰਿਆਵਾਂ ਵਰਤਮਾਨ ਕਾਲ ਵਿੱਚ ਵਾਪਰੀਆਂ ਹਨ। ਭੂਤਕਾਲ: ਜਿਹੜੀ ਕਿਰਿਆ ਬੀਤ ਚੁੱਕੇ ਸਮੇਂ ਵਿੱਚ ਵਾਪਰ ਚੁੱਕੀ ਹੋਵੇ, ਉਹ ਭੂਤਕਾਲ ਅਖਵਾਉਂਦਾ ਹੈ। ਜਿਵੇਂ ਕੁੱਤਾ ਭੌਂਕ ਰਿਹਾ ਸੀ, ਮੈਂ ਸਵੇਰੇ ਸੱਤ ਵਜੇ ਉੱਠਿਆ, ਗਾਰਡ ਨੇ ਸੀਟੀ ਵਜਾਈ। ਉਪਰੋਕਤ ਸਾਰੀਆਂ ਕਿਰਿਆਵਾਂ ਭੂਤਕਾਲ ਵਿੱਚ ਵਾਪਰੀਆਂ ਹਨ। ਭਵਿੱਖਤ ਕਾਲ: ਜਿਹੜੀ ਕਿਰਿਆ ਆਉਣ ਵਾਲੇ ਸਮੇਂ ਵਿੱਚ ਵਾਪਰਨੀ ਹੋਵੇ, ਉਹ ਭਵਿੱਖਤ ਕਾਲ ਅਖਵਾਉਂਦੀ ਹੈ। ਜਿਵੇਂ ਕੁੱਤੇ ਲੜ ਰਹੇ ਹੋਣਗੇ, ਚਿੜੀਆਂ ਚੋਗਾ ਚੁਗ ਰਹੀਆਂ ਹੋਣਗੀਆਂ, ਕਮਲ ਆਪਣਾ ਜਨਮਦਿਨ ਮਨਾਵੇਗਾ। ਉਪਰੋਕਤ ਸਾਰੇ ਵਾਕ ਭਵਿੱਖਤ ਕਾਲ ਵਿੱਚ ਹਨ।
ਆਓ ਦੁਹਰਾਈਏ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਬਾਰੇ ਕਾਲ ਸਹਿਤ ਪਤਾ ਲੱਗੇ, ਕਿਰਿਆ ਅਖਵਾਉਂਦੇ ਹਨ। ਕਿਰਿਆ ਦੋ ਪ੍ਰਕਾਰ ਦੀ ਹੈ, ਅਕਰਮਕ ਕਿਰਿਆ ਅਤੇ ਸਕਰਮਕ ਕਿਰਿਆ। ਅਕਰਮਕ ਕਿਰਿਆ ਕਰਮ ਤੋਂ ਬਿਨਾਂ ਅਤੇ ਸਕਰਮਕ ਕਿਰਿਆ ਕਰਮ ਸਹਿਤ ਹੁੰਦੀ ਹੈ। ਕਿਰਿਆ ਦਾ ਉਹ ਰੂਪ ਜਿਸ ਤੋਂ ਕੰਮ ਦੇ ਵਾਪਰਨ ਦਾ ਬੋਧ ਹੋਵੇ, ਉਸ ਨੂੰ ਕਾਲ ਕਿਹਾ ਜਾਂਦਾ ਹੈ। ਕਾਲ ਤਿੰਨ ਹਨ: ਵਰਤਮਾਨ ਕਾਲ, ਭੂਤਕਾਲ ਅਤੇ ਭਵਿੱਖਤ ਕਾਲ।